10 ਸਾਲ ਤੋਂ ਘੱਟ ਜਿਹੜੇ ਬੱਚੇ ਆ, ਉਹ ਆਪਣੇ ਕੋਲ ਗਿਣਤੀ 46 ਹੋ ਚੁੱਕੀ ਆ। ਜੇ ਕਿਸੇ ਬੱਚੇ ਨੇ ਨਾਂ ਨੋਟ ਨਹੀਂ ਕਰਵਾਇਆ, ਉਹ ਸਟੇਜ ਦੇ ਖੱਬੇ ਹੱਥ ਆ ਕੇ 10 ਸਾਲ ਤੋਂ ਘੱਟ ਬੱਚਿਆਂ ਦਾ ਨਾਂ ਜਗਤਾਰ ਸਿੰਘ ਜੀ ਕੋਲ ਨੋਟ ਕਰਵਾ ਸਕਦੇ ਆ। 10 ਸਾਲ ਤੋਂ ਘੱਟ ਬੱਚਿਆਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਇਵੈਂਟ ਦੇ ਵਿੱਚ ਹਿੱਸਾ ਲੈਣਾ, ਉਹ ਆਪਣੇ ਨਾਂ ਸਟੇਜ ਦੇ ਖੱਬੇ ਹੱਥ ਆ ਕੇ ਕਰਵਾ ਸਕਦੇ ਆ ਜੀ। ਸਾਰੇ ਵੀਰਾਂ ਨੂੰ, ਬੱਚਿਆਂ ਨੂੰ, ਪਲੇਅਰਾਂ ਨੂੰ ਬੇਨਤੀ ਹੈ ਵੀ ਟਰੈਕ ਨੂੰ ਖਾਲੀ ਰੱਖਿਓ ਮੇਰਾ ਵੀਰ। ਟਰੈਕ ਦੇ ਵਿੱਚ ਕਲੀ ਪਾਉਣ ਵਾਲੀ ਫੇਰ ਦੁਬਾਰਾ ਹੋ ਜਾਣੀ ਆਪਣੀ, ਸੋ ਲਾਈਨਾਂ ਮਿਟ ਨਾ ਜਾਣ। ਆਪ ਜੀ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਵੀ ਟਰੈਕ ਦੇ ਵਿੱਚ ਗੇੜੇ ਨਾ ਕੱਢੋ, ਇੱਕ ਜਗ੍ਹਾ ਤੇ ਬੈਠ ਕੇ ਤੁਸੀਂ ਆਪਣਾ ਨਾਮ ਵੀ ਨੋਟ ਕਰਵਾ ਸਕਦੇ ਆ।
ਮਿੰਟ ਦੇ ਵਿੱਚ ਵਿੱਚ ਪਿੰਕਾ ਜਰਗ ਇਸ ਗਰਾਊਂਡ ਦੇ ਵਿੱਚ ਆ ਰਹੇ ਨੇ ਤੇ ਸਾਰਿਆਂ ਨੂੰ ਬੇਨਤੀ ਹੈ ਖਿਡਾਰੀਆਂ ਨੂੰ, ਜੋ ਉਧਰ ਉਧਰ ਫਿਰਦੇ ਨੇ, ਸਾਰੇ ਆਪੋ ਆਪਣੀ ਜਗ੍ਹਾ ਲੈ ਕੇ ਬੈਠ ਜਾਣ।
ਤੂੰ ਕੈਮਰਾ ਚਲਾਉਣਾ ਬਸ।
ਬਸ ਥੋੜੀ ਜਿਹੀ ਸਮੇਂ ਤੱਕ ਪਿੰਕਾ ਜਰਗ ਐਥਲੈਟਿਕ
ਆ ਜਾ ਉਰੇ, ਇੱਧਰ ਦੱਸਦਾ। ਇੱਥੇ ਖੜ ਜਾਣਾ ਮੈਂ। ਠੀਕ ਹੈ।
ਕੋਈ ਨਹੀਂ, ਆ ਦੇ ਆ ਆ ਘੱਟ ਆ ਆ ਇਹ ਵਧਣੀ ਆ, ਗਾਂਹ ਨੂੰ ਵਧਣੀ ਆ, ਪਿੱਛੇ ਨੂੰ ਘਟਣੀ ਆ।
ਖਿਡਾਰੀ ਉਹ ਥੋੜੇ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਿਹਾ, ਬਸ 2-4 ਮਿੰਟਾਂ ਦੇ ਵਿੱਚ ਵਿੱਚ।
ਠੀਕ ਹੈ, ਆ ਦੇਖ।
ਠੀਕ ਹੈ, ਤੇ ਆ ਦੇ ਆ ਇਹਨੂੰ ਆ ਦੇ ਆ ਦੇਖ, ਇੱਧਰ ਦੇਖ ਲਓ ਜੀ, ਆ ਥੱਲੜਲਾ ਇਹਨੂੰ ਐ ਰੈਲਾ ਕਰ ਲੈਣਾ, ਇਹਨੇ ਸੌਖਾ ਘੁੰਮੂਗਾ। ਤੇ ਜੇ ਤਾਂ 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 ਵਾਲਾ ਬਟਨ ਵੱਢਣਾ ਤਾਂ ਠਾਹ ਨੂੰ ਸੌਖਾ ਹੋਊ। ਬਾਅਦ 'ਚ ਫਿਰ ਇਹਨੂੰ ਫੇਰ ਟਾਈਟ ਕਰ ਦੇਣਾ।
ਚੱਲਦਾ ਭੈਣ ਦੀ
ਆਪਣਾ।
ਓਏ ਬਾਈ, ਐਉਂ ਆ ਵੱਧ ਘੱਟ ਮੈਂ ਤਾਂ ਜ਼ੂਮ ਹੋ ਗਿਆ ਮੁੜ ਕੇ ਬਾਅਦ।
ਵੱਧ ਘੱਟ ਕੀ ਆ, ਉਹ ਘਟਾ ਦੇਣਾ ਮੈਂ।
ਇਹਦਾ ਕੀ ਹੋ ਜੂ ਵੱਧ ਘੱਟ?
ਜਦੋਂ ਹੁਣ ਮੰਨ ਲਾ ਕੋਈ ਜਵਾਕ ਭੱਜ ਰਹੇ ਆ, ਠੀਕ ਆ, ਉਦੋਂ ਇੱਥੇ, ਫੇਰ ਇੱਥੋਂ ਬੈਕ, ਠੀਕ ਹੈ।
ਉਦੋਂ ਤਾਂ ਲੋੜ ਹੀ ਜ਼ੂਮ ਕਰਨ ਦੀ। ਕੇਰਾਂ ਜਦੋਂ ਸਟਾਰਟ ਮੂੰਹ ਦਿਖਾ ਦੇਣੇ ਆ, ਬਾਅਦ ਚ ਫਿਰ ਛੱਡ ਦੇਣੇ ਆ।
ਉਦੋਂ ਬਾਅਦ ਚ ਐਂ ਘੁਮਾ
ਹਾਂ, ਬਸ ਇੱਥੋਂ ਆਏ ਨਾਲ ਦੀ ਨਾਲ,
ਬਸ ਆਹ ਰੈਲੇ ਕਰ ਲੈਣੇ ਆ ਦੋਨੇ।
ਠੀਕ ਹੈ। ਜਦੋਂ ਆ ਇੱਧਰ ਨੂੰ ਆ ਗਿਆ, ਜੇ ਕੋਈ ਰੇਸਾਂ ਹੋ ਰਹੀਆਂ ਨੇ
ਦੇਖੀ, ਸੌਰੀ।
ਤਾਂ ਇੱਥੋਂ ਇੱਧਰ ਨੂੰ, ਠੀਕ ਹੈ। ਹੁਣ ਜਦੋਂ ਪੈਂਕਾ ਆ ਗਿਆ ਤਾਂ ਉਸ ਟਾਈਮ ਉਹ ਆਈ ਗਏ ਆ ਮੈਨੂੰ ਲੱਗਦਾ ਉਹਦੇ ਸਾਹਮਣੇ, ਤੇ ਉਹਨਾਂ ਦੇ ਉੱਤੇ ਫੋਕਸ ਕਰਨੀ, ਠੀਕ ਹੈ।
ਹੈਲੋ,
ਇਹ ਕੰਮ ਆ ਤੇਰਾ।
ਮੈਂ ਖੇਡਣਾ ਭਰਾਵਾ, ਮੈਂ ਤਾਂ
ਜਿਸਦੀ ਬੜੇ ਹੀ ਲੰਮੇ ਸਮੇਂ ਤੋਂ ਉਡੀਕ ਸੀ,
ਉਹ ਤਾਂ ਹੈਗਾ ਹੀ ਆ।
ਹੈਲਪ ਕਰਾ ਦੀਆਂ।
ਜੋ ਆਪਾਂ ਸਵੇਰ ਦੇ ਤਿਆਰੀਆਂ ਵਿੱਚ ਰੁੱਝੇ ਹੋਏ ਹਾਂ, ਸਰਦਾਰ ਪਿੰਕਾ ਜਰਗ ਉਹ ਗਰਾਊਂਡ ਦੇ ਵਿੱਚ ਪਹੁੰਚ ਗਏ ਹਨ ਤੇ ਸਾਰਿਆਂ ਨੂੰ ਬੇਨਤੀ ਆ ਕਿ ਉਹਨਾਂ ਦਾ ਸਵਾਗਤ ਆਪਾਂ ਤਾੜੀਆਂ ਮਾਰ ਕੇ ਕਰਨਾ।
ਮੈਂ ਲੀੜੇ ਪਾਇਆ ਵਾ ਬਸ। ਬਾਜ ਆ ਵੇਖ
ਪਿੰਕਾ ਜਰਗ, ਉਹਨਾਂ ਨਾਲ ਗ੍ਰਾਮ ਪੰਚਾਇਤ ਢੁੱਡੀਕੇ ਤੇ ਸਰਪੰਚ ਦਰਸ਼ਪ੍ਰੀਤ ਸਿੰਘ ਉਹ ਵੀ ਨਾਲ ਹਨ, ਉਹ ਵੀ ਹਨ।
ਕੋਚ,
ਆਪੋ ਆਪਣੀ ਗੱਡੀਆਂ ਦੇ ਕਾਫਲੇ ਸਮੇਤ ਆ ਰਹੇ ਨੇ।
ਦੇਖੀ ਮਾੜਾ ਜਿਹਾ, ਦੇਖੀ।
ਪੰਜਾਬ ਦੇ ਨੌਜਵਾਨ ਜਿਨ੍ਹਾਂ ਨੂੰ ਖੇਡਾਂ ਦੇ ਪਾਸੇ ਲਾਇਆ, ਨਸ਼ਿਆਂ ਤੋਂ ਰਹਿਤ ਕਰਕੇ ਆਪਣੇ ਨਾਲ ਜੋੜਿਆ ਤੇ ਪਿੰਡ ਪਿੰਡ ਤੇ ਪੰਜਾਬ ਦੇ ਕੱਲੇ ਕੱਲੇ ਨੌਜਵਾਨ ਦੇ ਵਿੱਚ ਗਰਾਊਂਡ ਪ੍ਰਤੀ ਉਤਸ਼ਾਹ ਅਤੇ ਪਿਆਰ ਭਰਿਆ।
ਆ ਸਾਈਡ ਤੇ ਕਰਦੇ ਸਾਰੇ ਯਾਰ।
ਤੇ ਫਿਰ ਆਪਾਂ ਦੇਖ ਹੀ ਰਹੇ ਹਾਂ ਉਹਨਾਂ ਦਾ ਪਿਆਰ ਤੇ ਉਹਨਾਂ ਦਾ ਸਵਾਗਤ ਆਪਾਂ ਢੁੱਡੀਕੇ ਆਪਾਂ ਦੇਖ ਰਹੇ ਹਾਂ ਕਿ ਢੁੱਡੀਕੇ ਲਾਲਾ ਲਾਜਪਤ ਰਾਏ ਸਰਕਾਰੀ ਕਾਲਜ ਅਤੇ ਦੇਸ਼ ਭਗਤ ਖੇਡ ਸਟੇਡੀਅਮ ਦੇ ਵਿੱਚ ਬੜੇ ਹੀ ਉਤਸ਼ਾਹ ਨਾਲ ਉਹਨਾਂ ਸਵਾਗਤ ਕੀਤਾ ਜਾ ਰਿਹਾ। ਤੇ ਸਾਰਿਆਂ ਨੂੰ ਖਿਡਾਰੀਆਂ ਬੇਨਤੀ ਹੈ ਬਈ ਸਾਰੇ ਤਾੜੀਆਂ ਮਾਰ ਕੇ ਸਵਾਗਤ ਕਰਨਾ ਸਰਦਾਰ ਪਿੰਕਾ ਜਰਗ ਦਾ।
ਆ ਸਾਈਡ ਤੇ ਕਰੀ ਯਾਰ ਬਾਈ, ਪੱਗ ਵਾਲਾ ਹੀ ਯਾਰ, ਫੇਰ ਮੂਹਰੇ ਆ ਗਿਆ ਉਹਦੇ ਬਾਈ।
14 ਤੋਂ 19 ਸਾਲ ਵਾਲੇ ਲੜਕੇ ਉਹ ਆਪਣੇ ਕੋਲ ਸਟੇਜ ਦੇ ਉੱਪਰ ਹਰਪ੍ਰੀਤ ਸਿੰਘ ਖੜੇ ਆ, ਉਹਨਾਂ ਕੋਲ ਆਪਣੇ ਨਾਮ ਨੋਟ ਕਰਵਾ ਸਕਦੇ ਆ।
ਸਰਦਾਰ ਪਿੰਕਾ ਸਿੰਘ ਜਰਗ ਉਹਨਾਂ ਸਵਾਗਤ ਦੇਸ਼ ਭਗਤ ਉਹਨਾਂ ਨਿੱਘਾ ਸਵਾਗਤ ਕਰਦਾ ਹੈ, ਜੀ ਆਇਆਂ ਨੂੰ ਆਖਦੇ ਹਾਂ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਆਪਣੇ ਰਿੱਧੀ ਸੇ ਅਗੇ ਹੋਏ ਵਿੱਚੋਂ ਸਰਕਾਰੀ ਕਾਲਜ ਢੁੱਡੀਕੇ ਗਰਾਊਂਡ ਵਿੱਚ ਸਰਦਾਰ ਪਿੰਕਾ ਜਰਗ ਪਹੁੰਚ ਗਏ ਹਨ।
ਬਾਈ ਬਾਈ।
ਉਹਨਾਂ ਨਾਲ ਸਰਪੰਚ ਜਸਪ੍ਰੀਤ ਸਿੰਘ ਗਿੱਲ।